ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣੇ ਆ ਬਾਂਹ ਤੇ ਡਿਜ਼ਾਈਨ ਲੈਸ ਲਾ ਕੇ। ਤੇ ਆਪਣੇ ਕੋਲੇ ਸ਼ਰਟ ਦੇ ਵਰਕ ਇਹ ਵਾਲਾ ਹੈਗਾ, ਤੇ ਇਹਦੀ ਸ਼ਰਟ ਦੇ ਫਰੰਟ ਤੇ ਇਸ ਤਰ੍ਹਾਂ ਵਰਕ ਆ ਸਾਰੇ, ਤੇ ਬਾਜ਼ੂ ਇਹਦੀ ਪਲੇਨ ਹੈ। ਤੇ ਆਪਾਂ ਇਹਦੀ ਬਾਂਹ ਤੇ ਆਪਾਂ ਡਿਜ਼ਾਈਨ ਬਣਾਉਣਾ ਹੈ। ਇੱਕ ਤਾਂ ਆਪਣੇ ਕੋਲੇ ਇਹ ਵਾਈਟ ਲੈਸ ਹੈ, ਇੱਕ ਆਪਣੇ ਕੋਲੇ ਇਹ ਜਿਗ ਜੈਗ ਵਾਲੀ ਲੈਸ ਹੈ। ਇਹਦੇ ਨਾਲ ਆਪਾਂ ਬਾਂਹ ਦੇ ਉੱਪਰ ਸਿੰਪਲ ਬਾਂਹ ਨਹੀਂ ਲਾਵਾਂਗੇ, ਆਪਾਂ ਡਿਜ਼ਾਈਨ ਬਣਾ ਕੇ ਇਹਨੂੰ ਤਿਆਰ ਕਰਾਂਗੇ। ਆਪਾਂ ਨੇ ਇਹਦੇ ਉੱਪਰ ਵਾਈਟ ਧਾਗਾ ਪਾ ਲਿਆ ਉੱਪਰ, ਤੇ ਇਸ ਤਰੀਕੇ ਨਾਲ ਆਪਾਂ ਹੁਣ ਵਾਈਟ ਲੈਸ ਲਾ ਕੇ ਆਪਾਂ ਇਹਨੂੰ ਥੋੜ੍ਹੀ ਜਿਹੀ ਵਧਮੀ ਬਾਹਰ ਰੱਖ ਕੇ ਇਸ ਤਰ੍ਹਾਂ ਲਾਉਣੀ ਹੈ, ਕਿਉਂਕਿ ਆਪਣੀ ਜਿਹੜੀ ਸਿਲਾਈ ਹੈ ਇਹ ਫਿਰ ਜਿਹੜੀ ਆ ਸਿੱਧੀ ਲਾਈਨ ਹੈ ਇਹਦੇ ਕੋਲੇ ਕੋਲੇ ਆਪਣੀ ਸਿਲਾਈ ਆਊਗੀ ਤੇ ਉੱਪਰ ਦਿਖੂਗੀ ਨਹੀਂ, ਫਿਰ ਨਾਲ ਨਾਲ ਸਿਲਾਈ ਆਪਣੀ ਆ ਜਾਊਗੀ। ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਵਧਮੀ ਕਟਾਮ ਜਿਹੜੇ ਬਾਹਰ ਨੂੰ ਕੱਢ ਕੇ ਇਸ ਤਰੀਕੇ ਨਾਲ ਲਾਉਣੀ। ਇੱਦਾਂ ਹੀ ਆਪਾਂ ਦੋਨਾਂ ਬਾਹਾਂ 'ਤੇ ਹੁਣ ਲਾ ਲੈਣੀ ਆ। ਤੇ ਆਹ ਚੀਜ਼ ਵਰਕ ਵਾਂਗੂ ਲੱਗ ਰਹੀ ਹੈ। ਹੁਣ ਆਪਾਂ ਇੱਥੋਂ ਤੱਕ ਲਗਾ ਕੇ ਸਾਈਡ ਤੋਂ ਆਪਾਂ ਤਾਂ ਛੱਡਿਆ ਕਿਉਂਕਿ ਜ਼ਿਆਦਾ ਕੱਪੜਾ ਹੀ ਆਪਾਂ ਕੱਟ ਦੇ ਕੱਟ ਕਰ ਦੇਣਾ। ਤੇ ਆਪਾਂ ਇੱਥੋਂ ਆਪਾਂ ਦੁਬਾਰਾ ਇੱਕ ਸੀਨ ਹੋਰ ਲਾ ਕੇ ਇਹਨੂੰ ਦੱਬ ਦੇਣਾ ਆਪਾਂ ਨੂੰ ਲੈਸ ਨੂੰ। ਇਹਦੇ ਨਾਲ ਨਾਲ ਕਟਾਮ ਦੇ ਆਪਾਂ ਇੱਥੋਂ ਦੀ ਇੱਕ ਸਿਲਾਈ ਹੋਰ ਲਾਵਾਂਗੇ। ਇਹ ਲੱਗ ਗਈ। ਹੁਣ ਆਪਾਂ ਨੇ ਲਾਵਣੀ ਆ ਜਿਗ ਜੈਗ ਵਾਲੀ ਲੈਸ। ਇਹ ਆਪਣੀ ਇੱਕ ਸਿਲਾਈ ਨਾਲ ਲੱਗੂਗੀ। ਇਹ ਆਪਾਂ ਇੱਥੋਂ ਰੱਖ ਲੈਣੀ ਆ, ਇੰਨਾ ਸੰਦ ਛੱਡ ਕੇ ਇੱਥੋਂ ਰੱਖਾਂਗੇ। ਇਸ ਤਰ੍ਹਾਂ ਆਪਾਂ ਲੈਸ ਲਾ ਕੇ ਪਲੇਨ ਸੂਟ ਤੇ ਵੀ ਡਿਜ਼ਾਈਨ ਬਣਾ ਸਕਦੇ, ਗਲੇ ਤੇ ਵੀ ਇਹ ਲਗਾ ਕੇ ਇਦਾਂ ਹੀ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਤੇ ਇਹ ਉਹਨਾਂ ਦੇ ਤਾਂ ਵਰਕ ਨਾਲ ਦਾ ਆਪਣੇ ਕੋਲ ਸੀਗੇ ਵੀ ਸਿੰਪਲ ਬਾਜ਼ੂ ਬਣਦੀ ਗੱਲ। ਇਦਾਂ ਹੀ ਆਪਾਂ ਇਹਨੂੰ ਇੱਕੋ ਵਿੱਥ ਛੱਡ ਕੇ ਆਪਾਂ ਇਹਨੂੰ ਲਾ ਲੈਣਾ। ਇਸੇ ਤਰ੍ਹਾਂ ਹੀ ਆਪਾਂ ਇੱਕੋ ਜਿਹਾ ਸੰਨ ਛੱਡ ਕੇ ਇੱਕ ਹੋਰ ਲੈਸ ਲਾਉਣੀ ਹੈ। ਇਸ ਤਰ੍ਹਾਂ ਆਪਣੀ ਬਾਂਹ ਇੱਕ ਤੇ ਲੱਗ ਗਈ ਆ, ਹੁਣ ਆਪਾਂ ਦੂਸਰੀ ਤੇ ਵੀ ਲਗਾਵਾਂਗੇ ਇਹਨੂੰ। ਤੇ ਇਸ ਤਰ੍ਹਾਂ ਆਪਣਾ ਬਾਂਹ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਹਾਂਜੀ, ਆਪਣੇ ਹੁਣ ਦੋਨੇ ਬਾਹਾਂ ਤੇ ਲੱਗ ਕੇ ਰੈਡੀ ਹੋ ਗਿਆ। ਤੇ ਇਹਦੇ ਆਪਾਂ ਨੂੰ ਇਸ ਤਰ੍ਹਾਂ ਆਪਾਂ ਗਲੇ ਤੇ ਵੀ ਜਿਗ ਜੈਗ ਵਾਲੀ ਲੈਸ ਲਗਾਤੀ ਹੈ ਤੇ ਇਹਦੇ ਚਾਕਾਂ ਤੇ ਵੀ ਲਗਾਵਾਂਗੇ ਇਸੇ ਤਰੀਕੇ ਨਾਲ। ਤੇ ਇਹ ਬਿਲਕੁਲ ਕਢਾਈ ਦੇ ਨਾਲ ਮੈਚਿੰਗ ਹੋ ਗਈਆਂ ਬਾਹਾਂ, ਜਿਵੇਂ ਇਹਦੇ ਵਰਕ ਹੈ ਉਸੇ ਤਰ੍ਹਾਂ ਹੀ ਇਹ ਲੱਗ ਰਿਹਾ ਹੁਣ। ਤੇ ਇਸ ਤਰ੍ਹਾਂ ਤੁਸੀਂ ਵੀ ਆਪਦਾ ਪਲੇਨ ਸੂਟ, ਪਲੇਨ ਬਾਜ਼ੂ ਹੋਣ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਆ। ਜੇ ਤੁਹਾਨੂੰ ਵਧੀਆ ਲੱਗਿਆ, ਵੀਡੀਓ ਵਧੀਆ ਲੱਗੀ ਤਾਂ like ਸ਼ੇਅਰ ਜ਼ਰੂਰ ਕਰ ਦੇਣਾ।